ਸਰਕਾਰ ਵੀ ਉਡੀਕਦੀ ਹੈ ਵੀ ਜੇ ਡੱਲੇਵਾਲ ਦੀ ਮੌਤ ਹੋਵੇ ਵੀ ਅਸੀਂ ਖਾਵਨੀ ਮੋਰਚਾ ਖਦੇੜ ਦਈਏ।
ਫਿਰ ਘਰੇ ਜਾ ਕੇ ਕਰਨਾ ਵੀ ਕੀ ਹੈ? ਬਾਕੀ ਇਹ ਵੀ ਗੱਲ ਹੈ ਨਾਲ ਵੀ ਜਦੋਂ ਸਾਡੀ ਜ਼ਮੀਨ ਹੀ ਨਾ ਬਚੀ ਤੇ ਫਿਰ ਅਸੀਂ ਬੱਚਿਆਂ ਤੋਂ ਤੇ ਹੋਰ ਘਰ ਜਾ ਕੇ ਕੀ ਕਰਨਾ ਹੈਗਾ? ਸਾਡਾ ਜੇ ਹੀਰਾ ਸਾਡੇ ਹੱਥੋਂ ਗਵਾਚ ਗਿਆ, ਸਾਡੇ ਕੋਲੇ ਰਹਿਣਾ ਕੱਖ ਨਹੀਂ। ਪਰ ਸਰਕਾਰਾਂ ਤਾਂ ਇਹੀ ਕੰਮ ਭਾਲਦੀਆਂ ਨੇ ਕਿ ਵੀ ਜਿਹੜੇ ਡਿੱਕਾ ਬਣਦੇ ਆ ਵਿੱਚ ਇਹ ਨਿਬੜ ਜਾਣ, ਵੀ ਨਹੀਂ ਸਾਡੇ ਗਲ ਤੇ ਗੋਡਾ ਧਰਦੀਆਂ ਨੇ।
ਜੇ ਡੱਲੇਵਾਲ ਦੀ ਸਿਹਤ ਨੂੰ ਕੁਛ ਹੋ ਗਿਆ ਤਾਂ ਇਦੂੰ 10 ਗੁਣਾ ਤਕੜਾ ਮੋਰਚਾ ਹੋਰ ਵੱਧ ਜੂਗਾ।
ਪਿੰਡਾਂ ਦੀਆਂ ਸੱਥਾਂ ਤਾਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ ਤੇ ਉੱਥੇ ਬਾਬੇ ਬੈਠਦੇ ਨੇ। ਖਨੌਰੀ ਬਾਰਡਰ ਦੇ ਉੱਤੇ ਵੀ ਸੱਥਾਂ ਨੇ। ਬਹੁਤ ਸਾਰੇ ਬਜ਼ੁਰਗ ਇੱਥੇ ਅਜਿਹੇ ਨੇ ਜਿਹੜੇ ਕਿ ਹੁਣ ਤੱਕ ਜਦੋਂ ਦਾ ਮੋਰਚਾ ਚੱਲ ਰਿਹਾ ਉਦੋਂ ਤੋਂ ਇੱਥੇ ਬੈਠੇ ਹੋਏ ਨੇ, ਭਾਵ ਆਪਣੇ ਘਰ ਵੀ ਜਿਹੜਾ ਬਹੁਤਾ ਨਹੀਂ ਜਾਂਦੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਮਾਘ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਦਾ ਜਨਰਲ ਸਕੱਤਰ।
ਅੱਛਾ ਜੀ।
10 ਮਹੀਨਿਆਂ ਤੋਂ ਇੱਥੇ ਬੈਠੇ ਹਾਂ ਜੀ। ਜਦੋਂ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ, ਅਖੀਰ ਨੂੰ ਸਾਡੇ ਪ੍ਰਧਾਨੀਆਂ ਨੂੰ ਇਹ ਫੈਸਲਾ ਲੈਣਾ ਪਿਆ। ਦਿਲ ਬੜਾ ਦੁਖੀ ਹੁੰਦਾ ਹੈ ਕਿ ਸਾਡਾ ਹੀਰਾ ਸਾਡੇ ਹੱਥੋਂ ਜਾ ਰਿਹਾ ਹੈ, ਕਿਉਂਕਿ ਸਰਕਾਰ ਦੇ ਤਾਂ ਜਮਾ ਕੰਨ ਤੇ ਜੂੰ ਹੀ ਨਹੀਂ ਸਰਕ ਰਹੀ, ਬਹੁਤ ਹੀ ਢੀਠ ਹੋ ਰਹੀ ਹੈ। ਨਹੀਂ ਕੁਛ ਨਾ ਕੁਛ ਸਰਕਾਰ ਮਾਂ-ਬਾਪ ਹੁੰਦੀ ਹੈ ਆਮ ਦੁਨੀਆ ਦੀ, ਵੀ ਕੁਛ ਨਾ ਕੁਛ ਤਾਂ ਸੁਣਵਾਈ ਹੁੰਦੀ ਹੈ, ਪਰ ਇਹਨਾਂ ਨੇ ਜਮਾਂ ਹੀ ਚੁੱਪ ਧਾਰ ਰੱਖੀ ਹੈ। ਇਸ ਕਰਕੇ ਸਾਡੇ ਪ੍ਰਧਾਨੀਆਂ ਨੂੰ ਇਹ ਮਰਨ ਵਰਤ ਦਾ ਫੈਸਲਾ ਲੈਣਾ ਪਿਆ। ਤੇ ਅਸੀਂ ਫਿਰ ਘਰੇ ਜਾ ਕੇ ਕਰਨਾ ਵੀ ਕੀ ਹੈ? ਬਾਕੀ ਇਹ ਵੀ ਗੱਲ ਹੈ ਨਾਲ ਵੀ ਜਦੋਂ ਸਾਡੀ ਜ਼ਮੀਨ ਹੀ ਨਾ ਬਚੀ ਤੇ ਫਿਰ ਅਸੀਂ ਬੱਚਿਆਂ ਤੋਂ ਤੇ ਹੋਰ ਘਰ ਜਾ ਕੇ ਕੀ ਕਰਨਾ ਹੈਗਾ? ਮਸਲਾ ਇੱਥੋਂ ਤੱਕ ਹੀ ਹੈ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਸਾਡੇ ਪ੍ਰਧਾਨ ਜੀਆਂ ਦੀ ਜ਼ਿੰਦਗੀ ਬਚ ਰਹੇ ਤੇ ਅਸੀਂ ਆਪੋ ਆਪਣੇ ਘਰਾਂ ਨੂੰ ਜਾਈਏ। ਪਰ ਸਰਕਾਰ ਜਮਾਂ ਬਿਲਕੁਲ ਵੀ ਸੁਣ ਨਹੀਂ ਰਹੀ ਹੈ। ਜੇਕਰ ਫਿਰ ਵੀ ਕਹਿੰਦੇ ਤੁਰ ਕੇ ਵਗ ਜਾਓ, ਜੇ ਤੁਰ ਕੇ ਜਥੇ ਜਾਣ ਲੱਗੇ ਤਾਂ ਫਿਰ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਹੁਣ ਵੀ 40-50 ਬੰਦੇ ਜ਼ਖਮੀ ਹੋਏ ਨੇ ਆਹ ਸ਼ੰਭੂ ਬਾਰਡਰ ਤੇ। ਤੇ ਇਸ ਕਰਕੇ ਵੀ ਬਹੁਤ ਦੁੱਖ ਹੈ ਇਸ ਗੱਲ ਦਾ, ਜਾਣੀ ਅਸੀਂ ਕਰ ਕੁਛ ਨਹੀਂ ਸਕਦੇ, ਕਿਉਂ ਸਾਡੇ ਕੋਲੇ ਤਾਂ ਇਕੱਲਾ ਡੰਡਾ ਤੇ ਝੰਡਾ ਹੀ ਹੈ। ਉਹਨਾਂ ਕੋਲੇ ਸਾਰਾ ਕੁਛ ਹੈ, ਬਰੂਦ, ਗੋਲੀ, ਛਿੱਕਾ ਸਾਰਾ ਕੁਛ ਹੈ, ਫੌਜ ਵੀ ਹੈ। ਅਸੀਂ ਤਾਂ ਆਪਦੇ ਹੱਥਾਂ ਦੇ ਹਾਥੀ ਹਾਂ। ਸੋ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਇਹੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਛੇਤੀ ਤੋਂ ਛੇਤੀ ਲਾਗੂ ਕਰਕੇ ਸਾਨੂੰ ਘਰ ਨੂੰ ਤੋਰਿਆ ਜਾਵੇ। ਨਹੀਂ ਸਾਡਾ ਇੱਥੇ ਕਿਹੜਾ ਬੈਠਣ ਦਾ ਕੋਈ ਪੱਕਾ ਮਸਲਾ ਥੋੜ੍ਹਾ ਹੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਇੱਥੇ 10 ਮਹੀਨਿਆਂ ਤੋਂ ਉੱਤੇ ਹੀ ਹੋਣ ਵਾਲੇ ਆ ਜੀ ਬਸ।
ਕਿੰਨੀ ਵਾਰ ਘਰ ਗਏ ਹੋ?
ਘਰ ਤਾਂ ਅਸੀਂ 3 ਕੁ ਵਾਰੀ ਗਏ ਹਾਂ ਬਸ ਬਿਜਲੀ, ਉਹ ਵੀ ਜਦੋਂ ਜ਼ਰੂਰੀ ਕੰਮ ਹੋ ਜਾਂਦਾ ਕੋਈ ਉਦੋਂ ਜਾਣਾ ਪੈਂਦਾ। ਪਰ ਇੱਥੇ ਸਾਡਾ ਉੱਥੇ ਘਰੇ ਜੀਅ ਨਹੀਂ ਲੱਗਦਾ, ਅਸੀਂ ਇੱਧਰ ਨੂੰ ਬਿਲਕੁਲ ਵੱਧ ਤੋਂ ਵੱਧ ਆਉਣ ਨੂੰ ਤਿਆਰ ਰਹਿੰਦੇ ਹਾਂ। ਤੇ ਹੁਣ ਵੀ ਘਰੇ ਸੱਦੀ ਜਾਂਦੇ ਆ, ਮੈਂ ਕਿਹਾ ਵੀ ਨਾ, ਮੈਂ ਨਹੀਂ ਆ ਸਕਦਾ, ਤੁਸੀਂ ਆਪਦਾ।
ਤੁਹਾਡੇ ਤਾਂ ਪੁੱਤ ਪੋਤੇ ਵੀ ਹੋਣਗੇ ਘਰੇ?
ਪੋਤੇ ਵੀ ਹੈਗੇ ਜੀ, ਪੁੱਤ ਵੀ ਹੈਗੇ, ਨੂੰਹ ਵੀ ਹੈਗੀ, ਸਾਰਾ ਕੁਛ ਹੀ ਹੈ, ਪਰ ਜਾਣ ਨੂੰ ਜੀਅ ਨਹੀਂ ਕਰਦਾ।
ਸਾਡਾ ਜੇ ਹੀਰਾ ਸਾਡੇ ਹੱਥੋਂ ਗਵਾਚ ਗਿਆ, ਸਾਡੇ ਕੋਲੇ ਰਹਿਣਾ ਕੱਖ ਨਹੀਂ। ਪਰ ਸਰਕਾਰਾਂ ਤਾਂ ਇਹੀ ਕੰਮ ਭਾਲਦੀਆਂ ਨੇ ਕਿ ਵੀ ਜਿਹੜੇ ਡਿੱਕਾ ਬਣਦੇ ਆ ਵਿੱਚ ਇਹ ਨਿਬੜ ਜਾਣ, ਵੀ ਨਹੀਂ ਸਾਡੇ ਗਲ ਤੇ ਗੋਡਾ ਧਰਦੀਆਂ ਨੇ।
ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ, ਮੈਂ ਤਾਂ ਕੰਨ ਮੋਰਿਆ ਜੀ, ਇਸੇ ਨੂੰ ਬੋਲਣਗੇ। ਮੈਂ ਨਾ ਬੁਖਾਰ ਦੀ ਸ਼ਿਕਾਇਤ ਹੋ ਰਹੀ।
ਨਾਂ ਤਾਂ ਦੱਸ ਦਿਓ ਕਿੱਥੋਂ?
ਪਰਮਜੀਤ ਸਿੰਘ ਹੈ ਜੀ, ਪਿੰਡ ਰਾਪਰ ਤੋਂ।
ਅੱਛਾ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ ਮਤਲਬ ਮੈਂ ਗਿਆ 4 ਦਿਨ ਜਾਂ 5 ਵਾਰਾਂ, ਮਤਲਬ ਕਦੇ 2 ਦਿਨ, ਕਦੇ 3 ਦਿਨ, ਜਿੱਦਾਂ ਦਾ ਮੋਰਚਾ ਲੱਗਿਆ।
ਨਹੀਂ, 10 ਮਹੀਨੇ ਹੋ ਗਏ ਇੱਥੇ ਹੀ ਹੋ।
ਹਾਂਜੀ, ਇੱਥੇ ਹੀ ਆ, ਮਤਲਬ ਆਪਦੀ ਪੈਰਵੀ ਕਰੀ ਜਾਂਦੇ ਹਾਂ ਜਿੰਨਾ ਕਿ ਸਾਡੇ ਸਾਰੇ ਹੈ। ਵੀ ਜੇ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ ਤਾਂ ਸਾਨੂੰ ਆਹ।
ਬਾਪੂ ਜੀ ਕਹਿੰਦੇ ਘਰੇ ਜਾਣ ਨੂੰ ਦਿਲ ਨਹੀਂ ਕਰਦਾ।
ਨਾ ਜੀ, ਜੀਅ ਨਹੀਂ ਕਰਦਾ ਘਰੇ ਜਾਣ ਨੂੰ, ਆਪਦੇ ਭੈਣਾਂ ਨਾਲ ਹੀ ਵੱਡੇ ਆਪਾਂ ਇੱਥੇ।
ਤੇ ਗੱਲਾਂ ਬਾਤਾਂ ਕੀ ਚੱਲਦੀਆਂ ਬਾਪੂ ਜੀ ਇੱਥੇ ਫਿਰ? ਗੱਲਾਂ ਬਾਤਾਂ ਕੀ ਹੁੰਦੀਆਂ ਨੇ ਜਦੋਂ ਇੱਥੇ ਹੁਣ ਸੱਥ 'ਚ ਬੈਠੇ ਹੋ, ਗੱਲਾਂ ਬਾਤਾਂ ਤਾਂ ਕੁਝ ਕਰਦੇ ਹੋਵੋਗੇ?
ਹਾਂਜੀ, ਚੱਲੀ ਜਾਂਦੀਆਂ, ਇਹੀ ਚੱਲੀ ਜਾਂਦੀਆਂ ਜੀ ਵੀ ਕਿਵੇਂ ਕਰੀਏ, ਕਿਵੇਂ ਬਣੂ। ਅਤੇ ਬਸ ਅੱਜ ਅਸੀਂ ਇੱਥੇ ਆਏ ਹਾਂ ਅਤੇ ਇੱਥੇ ਰਹਾਂਗੇ ਵੀ ਜਿੰਨਾ ਚਿਰ ਰੱਬ ਨੇ ਖੈਰ ਕੀਤੀ, ਰਾਜਾਂਗੇ ਇੱਥੇ, ਅਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਉਨਾ ਚਿਰ ਜਾਂਦੇ ਵੀ ਹਾਂ ਨਹੀਂ ਅਸੀਂ।
ਨਹੀਂ, ਹੁਣ ਤਾਂ ਠੰਡ ਬੜੀ ਵੱਧ ਗਈ, ਹੁਣ ਤੁਸੀਂ ਬਜ਼ੁਰਗ ਸਰੀਰ ਨੇ ਤੁਹਾਡੇ।
ਹਾਂਜੀ, ਹੁਣ ਠੰਡ ਠੁੰਡ ਸਾਨੂੰ ਕੁਛ ਨਹੀਂ ਕਹਿੰਦੀ ਜੀ, ਅਸੀਂ ਤਾਂ ਖੁਸ਼ ਇੱਥੇ ਆ ਕੇ, ਅਤੇ ਸਾਡੇ ਕਾਫਲੇ ਹੋਰ ਵੀ ਸਟਾਰਟ ਹੋਈ ਜਾਂਦੇ ਨੇ। ਅਸੀਂ ਦਿੱਲੀ ਵਾਲਾ ਕੰਮ ਪੂਰਾ ਪ੍ਰੋਗਰਾਮ ਉਵੇਂ ਇੱਕ ਮਿਥਿਆ ਹੋਇਆ ਹੈਗਾ, ਉਦੋਂ ਵੱਧ ਕੇ ਚੜ੍ਹ ਕੇ ਉਦੋਂ ਵੀ ਅਸੀਂ ਵੱਡਾ ਕਰਦੇ ਹਾਂ ਕੰਮ, ਜੇ ਸਾਡੀਆਂ ਮੰਗਾਂ ਨਾ ਮੰਗੀਆਂ। ਮੰਗਾਂ ਛੇਤੀ ਮੰਨ ਕੇ ਛੇਤੀ ਵਗ ਜਾਂਗੇ, ਅਤੇ ਨਹੀਂ ਉੱਠਣਾ ਤਾਂ ਕੋਈ ਸਾਡਾ ਕੋਈ ਮਤਲਬ ਨਹੀਂ ਗਾ। ਹਾਂਜੀ, ਕਾਫਲੇ ਸਾਡੇ ਤਿਆਰ ਹੋਈ ਜਾਂਦੇ ਨੇ, ਆਈ ਜਾਂਦੇ ਨੇ। ਹਾਂਜੀ।
ਬਾਈ ਜੀ, ਕੀ ਲੱਗਦਾ ਡੱਲੇਵਾਲ ਸਾਹਿਬ ਨੂੰ 25-26 ਦਿਨ ਹੋ ਗਏ ਨੇ ਬੈਠਿਆਂ ਨੂੰ, ਕੀ ਲੱਗਦਾ ਕਿੱਧਰ ਨੂੰ ਮਾਹੌਲ, ਤੁਹਾਨੂੰ ਕੀ ਲੱਗਦਾ ਕੀ ਆਸਾਂ ਉਮੀਦਾਂ ਜਿਹੜੀਆਂ ਉਹ ਲੋਕਾਂ ਨੂੰ ਹੈਗੀਆਂ ਨੇ ਕਿ ਗੱਲਾਂ ਬਾਤਾਂ ਵੀ ਕੀ ਚੱਲਦੀਆਂ ਨੇ ਕਿ ਹੁਣ ਅੱਗੇ ਕੀ ਹੋਊਗਾ? ਤੁਹਾਡੇ ਇਹ ਅੰਦਰ ਚਿੰਤਾ ਤਾਂ ਇੱਥੇ ਬੈਠੇ ਲੋਕਾਂ ਦੇ ਵਿੱਚ ਹੋਊਗਾ।
ਚਿੰਤਾ ਤਾਂ ਜੀ ਹੁਣ ਸਰਕਾਰ ਕਿਸਾਨ ਨੂੰ ਖਤਮ ਕਰਨਾ ਹੀ ਚਾਹੁੰਦੀ ਹੈਗੀ। ਸਰਕਾਰ ਵੀ ਉਡੀਕਦੀ ਹੈ ਵੀ ਜੇ ਡੱਲੇਵਾਲ ਦੀ ਮੌਤ ਹੋਵੇ ਵੀ ਅਸੀਂ ਖਾਵਨੀ ਮੋਰਚਾ ਖਦੇੜ ਦਈਏ, ਫਿਰ ਤਾਂ ਇਦੋਂ 10 ਗੁਣਾ ਤਕੜਾ ਹੋ ਜੂ ਜੀ ਮੋਰਚਾ। ਜੇ ਡੱਲੇਵਾਲ ਦੀ ਸਿਹਤ ਨੂੰ ਕੁਛ ਹੋ ਗਿਆ ਤਾਂ ਇਦੋਂ 10 ਗੁਣਾ ਤਕੜਾ ਮੋਰਚਾ ਹੋਰ ਵੱਧ ਜੂਗਾ, ਕਿਉਂਕਿ ਹੁਣ ਨੌਜਵਾਨੀ ਸੰਘਰਸ਼ ਆ, ਉੱਧਰ ਜਾ ਰਹੇ ਨੇਗੇ, ਸਰਹੰਦ ਜਾ ਰਹੇ ਨੇਗੇ, ਉੱਧਰੋਂ ਮੱਥਾ ਟੇਕ ਕੇ ਜਦੋਂ ਘਰ ਆਉਣਗੇ ਉਦੋਂ ਬਾਅਦ ਫਿਰ ਉਹਨਾਂ ਦੀਆਂ ਡਿਊਟੀਆਂ ਨੇ, ਫਿਰ ਉਹ ਇੱਥੇ ਆਉਣਗੇ ਜੀ। ਮੋਰਚਾ ਦਿਨ ਬ ਦਿਨ ਅਸੀਂ ਤਕੜੇ ਕਰਦੇ ਜਾ ਰਹਾਂਗੇ, ਮਾੜਾ ਨਹੀਂ ਕਰਾਂਗੇ ਜੀ। ਘਰੇ ਕੀ ਹੈ ਜੀ, ਘਰੇ ਕੀ ਕਰਨ ਜਾਵਾਂਗੇ ਅਸੀਂ?
ਬਾਬਿਆਂ ਨੇ ਤਾਂ ਉੱਥੇ ਵੀ ਘਰੇ ਪਿੰਡਾਂ 'ਚ ਵੀ ਗੱਲਾਂ ਹੀ ਕਰਨੀਆਂ ਹੁੰਦੀਆਂ ਵਿਹਲੇ ਬਹਿ ਕੇ, ਇੱਥੇ ਵੀ ਫਿਰ ਉਹੀ ਗੱਲਾਂ ਬਾਤਾਂ ਚੱਲਦੀਆਂ।
ਨਹੀਂ ਨਹੀਂ, ਐ ਨਹੀਂ ਜੀ, ਜਮਾ ਵਿਹਲੇ ਨਹੀਂ ਜੀ ਅਸੀਂ, ਘਰੇ ਮਾਲ ਪਸ਼ੂ ਸਾਂਭਦੇ ਆ, ਡੰਗਰ ਕੰਮ ਤਾਂ ਜੀ
ਜਮਾ ਵਿਹਲੇ ਨਹੀਂ, ਅਸੀਂ ਬਹੁਤ ਬਿਜੀ ਹਾਂ ਜੀ।
ਬਾਬਿਆਂ ਦੀ ਗੱਲ ਕਰਦੇ ਆਪਾਂ ਤਾਂ।
ਬਿਜੀ ਆ ਜੀ।
ਹਾਂ, ਜਮਾ ਗਲਤ ਠੀਕ ਹੈ ਜੀ।
ਹਾਂ, ਘਰੇ ਪਿੰਡ ਕੰਮ ਹੁੰਦੇ ਨੇ, ਪਰ ਫਿਰ ਵੀ ਉਰੇ ਬੈਠੇ ਹੋ।
ਕਬੀਲਦਾਰੀ ਦੇ ਢਾਂਚੇ 'ਚ ਵਿਹਲੇ ਕਿੱਥੇ ਆ?
ਮੋਟਰ ਦਾ ਪਾਣੀ ਹਲੇ ਲਾਉਂਦੇ ਆਂਗੇ ਸਾਰਾ ਦਿਨ।
ਅੱਛਾ, ਖਾਲਾ
ਹਾਂਜੀ,
ਕੰਮ ਧੰਦਾ ਕਰਦੇ,
ਖੁਣਾ ਹਜੇ ਤਾਂ ਖੋਦ ਦਿੰਦੇ ਹੋਵੋਗੇ।
ਹਾਂ, ਸਾਰਾ ਕੁਛ ਬਹੁਤ ਕੁਛ ਕਰੀਂਦਾ ਜੀ।
ਕੰਮ ਧੰਦਾ ਕਰੀਦਾ ਜੀ, ਕਬੀਲਦਾਰੀਆਂ ਜਿੰਨੀਆਂ ਗਲ ਪਈਆਂ ਨਾ।
ਜਿੰਨਾ ਚਿਰ ਕਣਕ ਖਾਂਦੇ ਹਾਂ ਰੋਟੀ, ਓਨਾ ਚਿਰ ਤਾਂ ਡਟ ਕੇ ਦੇਵਾਂਗੇ ਡਿਊਟੀ।
ਹੂੰ।
ਇਹ ਕੀ ਗੱਲ ਹੈ ਜੀ? ਇਹ ਜੀ ਗੱਲ ਨਹੀਂ।
ਅੱਛਾ, ਉੱਥੇ ਘਰੇ ਕੰਮ ਹੈਗੇ ਆ, ਪਰ ਬੈਠੇ ਫਿਰ ਵੀ ਇੱਥੇ ਬੈਠੇ ਹੋ।
ਇੱਥੇ ਆ ਘਰੇ ਕੰਮ ਕੀ ਹੈ, ਤੈਨੂੰ ਦੱਸ ਨਹੀਂ ਸਕਦਾ, ਇੰਨੇ ਕੰਮ ਵਿਗੜਦੇ ਨੇ,
ਹਾਂ,
ਜਾ ਨਹੀਂ ਰਹੇ।
ਠੀਕ ਹੈ।
ਹਾਂਜੀ।
ਤਾਂ ਇਹ ਬਜ਼ੁਰਗ ਨੇ ਜਿਹੜੇ ਇੱਥੇ ਬੈਠੇ ਨੇ, ਵੱਖ-ਵੱਖ ਥਾਵਾਂ ਤੋਂ, ਜਿਹੜੇ ਆ ਵੱਖ-ਵੱਖ ਪਿੰਡਾਂ ਤੋਂ ਨੇ, ਪਰ ਇਹ ਕਹਿੰਦੇ ਨੇ ਕਿ ਘਰੇ ਸਾਡੇ ਬਹੁਤ ਕੰਮ ਨੇ, ਬਹੁਤ ਸਾਰੇ ਕੰਮ ਸਾਡੇ ਜਿਹੜੇ ਆ ਉਹ ਵਿਗੜ ਰਹੇ ਨੇ, ਪਰ ਅਸੀਂ ਇੱਥੇ ਜਾ ਨਹੀਂ ਰਹੇ। ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਲਗਾਤਾਰ 10 ਮਹੀਨੇ ਤੋਂ ਜਿਹੜਾ ਇਸ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ। ਸਿਰਫ ਇੱਕ ਜਾਂ 2 ਦਿਨ ਦੇ ਲਈ ਵਿੱਚੋਂ ਕਹਿੰਦੇ ਆ ਕਿ ਅਸੀਂ ਪਰਿਵਾਰ ਨੂੰ ਮਿਲਣ ਦੇ ਲਈ ਜ਼ਰੂਰ ਗਏ ਆ, ਪਰ ਜਦੋਂ ਪਰਿਵਾਰ ਲਗਾਤਾਰ ਫੋਨ ਕਰਕੇ ਕਹਿੰਦਾ ਕਿ ਭਾਈ ਅਸੀਂ ਮਿਲਣਾ, ਤਾਂ ਉਦੋਂ ਜ਼ਰੂਰ ਮਿਲਣ ਦੇ ਲਈ ਜਾਂਦੇ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਸਲੇੜੀ, ਖਨੌਰੀ ਬਾਰਡਰ।